ਤੁਸੀਂ ਜੁੜੇ ਹੋ Parshawan ਦੇ ਨਾਲ। ਜਿਵੇਂ ਕਿ ਤੁਸੀਂ ਮੌਜੂਦਾ ਹਾਲਾਤ ਜਾਣਦੇ ਹੋ ਕਿ ਭਾਰਤ ਤੇ ਪਾਕਿਸਤਾਨ ਦੇ ਵਿੱਚ ਤਲਖੀ ਵਧੀ, ਬਿਆਨਬਾਜ਼ੀ ਹੋਈ, ਇੱਕ ਦੂਜੇ ਦੇਸ਼ ਤੇ ਹਮਲੇ ਹੋਏ। ਇਹਨਾਂ ਵਿਚਾਲੇ ਇੱਕ ਗੱਲ ਨੋਟ ਕਰਨ ਵਾਲੀ ਹੈ ਕਿ ਹ- ਆਮ ਲੋਕ ਜਿਹੜੇ ਨੇ ਘਰਾਂ ਦਾ ਰਾਸ਼ਨ ਇਕੱਠਾ ਕਰਨ ਵਾਸਤੇ ਕਰਿਆਨੇ ਦੀਆਂ ਦੁਕਾਨਾਂ ਤੇ ਲੰਬੀਆਂ ਲੰਬੀਆਂ ਲਾਈਨਾਂ ਲਾ ਕੇ ਖਲੋਤੇ ਰਹੇ, ਮਹਿੰਗੇ ਭਾਅ ਉਹਨਾਂ ਰਾਸ਼ਨ ਲਿਆ। ਪਰ ਜੇਕਰ ਮਦਦ, ਸੇਵਾ ਤੇ ਸਮਰਪਣ ਦੀ ਗੱਲ ਕਰੀਏ ਤੇ ਸਹਾਰਾ ਕਲੱਬ ਬਟਾਲਾ ਦਾ ਨਾਮ ਪਹਿਲੇ ਨੰਬਰ ਤੇ ਆਉਂਦਾ ਹੈ, ਜਿਨ੍ਹਾਂ ਵੱਲੋਂ ਇਸ ਮਾਹੌਲ ਨੂੰ ਵੇਖਦੇ ਹੋਏ ਇੱਕ ਵੱਡਾ ਉਪਰਾਲਾ ਕੀਤਾ ਗਿਆ ਕਿ ਲੋੜਵੰਦ ਲੋਕਾਂ ਨੂੰ ਘਰਾਂ ਦਾ ਰਾਸ਼ਨ ਮੁਹੱਈਆ ਕਰਾਇਆ ਗਿਆ, ਜਿਹੜੀ ਇਸ ਵਕਤ ਬਹੁਤ ਵੱਡੀ ਜ਼ਰੂਰਤ ਸੀ। ਆਓ ਗੱਲਬਾਤ ਕਰਦੇ ਹਾਂ ਸਾਡੇ ਸਰਦਾਰ ਜੋਗਿੰਦਰ ਸਿੰਘ ਜੀ ਅਚਲੀ ਗੇਟ ਮਾਸਟਰ ਸਾਹਿਬ, ਜਿਨ੍ਹਾਂ ਦਾ ਅੱਜ ਜਨਮ ਦਿਨ ਵੀ ਹੈ, ਸਾਡੇ ਵੱਲੋਂ ਵਧਾਈਆਂ। ਮਾਸਟਰ ਜੀ, ਇਹ ਵੱਡਾ ਉਪਰਾਲਾ, ਲੋਕ ਕਰਿਆਨੇ ਦੁਕਾਨਾਂ ਤੇ ਲੰਬੀਆਂ ਲੰਬੀਆਂ ਲਾਈਨਾਂ ਲਾ ਕੇ ਹਾਹਾਕਾਰ ਮਚੀ ਹੈ ਔਰ ਕਲੱਬ ਵੱਲੋਂ ਸੋਚਿਆ ਗਿਆ ਕਿ ਇਸ ਸਮੇਂ ਵਿੱਚ ਰਾਸ਼ਨ ਦੇਣਾ ਸਭ ਤੋਂ ਵੱਡੀ ਗੱਲ ਹੈ। ਕੀ ਕਹਿਣਾ ਚਾਹੁੰਦੇ ਹੋ?
ਸਭ ਤੋਂ ਪਹਿਲਾਂ ਉਹ ਪਰਮਾਤਮਾ ਦਾ ਬਹੁਤ ਬਹੁਤ ਧੰਨਵਾਦ ਕਿ ਜਿਸ ਦੀ ਕਿਰਪਾ ਦੇ ਨਾਲ ਜੰਗ ਦੇ ਜਿਹੜੇ ਬੱਦਲ ਸਨ ਉਹ ਛੱਟ ਗਏ ਨੇ, ਔਰ ਸਹਾਰਾ ਕਲੱਬ ਹਮੇਸ਼ਾ ਹੀ ਆਪਣੇ ਲੋਕਾਂ ਦੇ ਨਾਲ, ਸਾਰਿਆਂ ਦੇ ਨਾਲ, ਲੋੜਵੰਦਾਂ ਦੇ ਨਾਲ ਖੜਾ ਰਹਿੰਦਾ ਹੈ। ਜਿੱਦਾਂ ਕਿ ਹਰ ਮਹੀਨੇ ਪੈਨਸ਼ਨ ਵੰਡ ਸਮਾਰੋਹ ਹੁੰਦਾ ਹੈ, ਔਰ ਕੱਦ ਸਾਹਿਬ ਜੀ ਨੇ ਇਹ ਸੋਚ ਸੋਚੀ ਕਿ ਹੁਣ ਜਿਹੜਾ ਹੈ ਇਸ ਮਹੀਨੇ ਰਾਸ਼ਨ ਦਿੱਤਾ ਜਾਏ, ਪਰ ਚਲੋ ਪਰਮਾਤਮਾ ਦੀ ਬਹੁਤ ਅਪਾਰ ਬਖਸ਼ਿਸ਼ ਹੋ ਗਈ ਹੈ ਕਿ ਉਹ ਜਿਹੜਾ ਲੋਕਾਂ ਦੇ ਵਿੱਚ ਪੈਨਿਕ ਸੀ ਉਹ ਖਤਮ ਹੋ ਗਈ ਹੈ। ਔਰ ਸਹਾਰਾ ਕਲੱਬ ਜਿਹੜਾ ਹੈ ਉਹ ਤੁਸੀਂ ਵੀ ਸਹਾਰਾ ਕਲੱਬ ਦੇ ਬਹੁਤ ਲੰਮਾ ਸਮਾਂ ਤੋਂ ਲੈ ਕੇ ਮੈਂਬਰ ਹੋ, ਤੁਹਾਡਾ ਵੀ ਬਹੁਤ ਧੰਨਵਾਦ ਕਿ ਜਿਸ ਤਰ੍ਹਾਂ ਐਂਬੂਲੈਂਸ, ਜਲ ਸੇਵਾ ਔਰ ਬਾਕੀ ਸਾਰੀਆਂ ਸੇਵਾਵਾਂ ਜਿਹੜੀਆਂ ਇਹ ਸਹਾਰਾ ਕਲੱਬ, ਜਿਵੇਂ ਡੈੱਡ ਬੋਡੀਜ਼ ਜਿਹੜੀਆਂ ਲਵਾਰਸ ਹੁੰਦੀਆਂ ਹੈ, ਉਹਨਾਂ ਦਾ ਸੰਸਕਾਰ ਕਰਨਾ ਔਰ ਥਾਂ ਥਾਂ 'ਤੇ ਪਹੁੰਚ ਕੇ ਲੋੜਵੰਦਾਂ ਦੀ ਪਰਖ ਕਰਕੇ ਉਹਨਾਂ ਨੂੰ ਸਹਾਇਤਾ ਪਹੁੰਚਾਉਣੀ, ਇਹ ਸਹਾਰਾ ਕਲੱਬ ਜਿਹੜਾ ਹੈ ਪਰਮਾਤਮਾ ਕਰੇ ਦਿਨ ਦੂਣੀ ਰਾਤ ਚੌਗੁਣੀ ਕਰਕੇ ਤੇ ਇਹ ਸੇਵਾ ਦੇ ਕੰਮ ਵਿੱਚ ਹਮੇਸ਼ਾ ਲੱਗਾ ਰਹੇ।
ਮਾਸਟਰ ਜੀ, ਸਹਾਰਾ ਕਲੱਬ ਦੇ ਪ੍ਰਧਾਨ ਜਤਿੰਦਰ ਕੱਦ, ਉਹਨਾਂ ਤੋਂ ਇਲਾਵਾ ਹਰ ਮੈਂਬਰ ਛੋਟੇ ਤੋਂ ਵੱਡਾ, ਚਲੋ ਛੋਟਾ ਵੱਡਾ ਕੋਈ ਨਹੀਂ ਹੁੰਦਾ, ਪਰ ਹਰ ਮੈਂਬਰ ਨਵਾਂ ਪੁਰਾਣਾ ਐਨਰਜੀ ਇੱਕ ਵੱਖਰੀ ਹੁੰਦੀ ਹੈ। ਸਹਾਰਾ ਕਲੱਬ 'ਚ ਐਸੀ ਕੀ ਗੱਲ ਹੈ ਜਿਹੜਾ ਇੰਨਾ ਜੁੜਦਾ, ਇੱਕ ਜਜ਼ਬਾ ਕੁਦਰਤੀ ਆ ਜਾਂਦਾ ਕਿ ਕਿਸੇ ਦੀ ਮਦਦ ਕਰਨੀ ਹੈ, ਲੋੜਵੰਦ ਦੀ ਮਦਦ ਕਰਨੀ ਹੈ?
ਸ਼੍ਰੀ ਜਤਿੰਦਰ ਕੱਦ ਜੀ ਕਹਿਣ ਨੂੰ ਪ੍ਰਧਾਨ ਨੇ, ਪਰ ਉਹ ਸੇਵਾਦਾਰ ਨੇ। ਹਰ ਇੱਕ ਨੂੰ ਸਨਮਾਨ ਦੇਣਾ ਉਹ ਆਪਣਾ ਫਰਜ਼ ਸਮਝਦੇ ਨੇ ਔਰ ਇਸੇ ਕਰਕੇ ਹੀ ਸਾਰੇ ਜਿਹੜੇ ਨੇ ਉਹ ਵੱਧ ਤੋਂ ਵੱਧ ਜੁੜਦੇ ਨੇ। ਅਸੀਂ ਜਤਿੰਦਰ ਕੱਦ ਜੀ ਦੇ ਬਹੁਤ ਬਹੁਤ ਧੰਨਵਾਦੀ ਹਾਂ ਕਿ ਉਹ ਸਾਰੇ ਸ਼ਹਿਰ ਵਾਸੀਆਂ ਨੂੰ ਜਿਹੜਾ ਨਾਲ ਲੈ ਕੇ ਤੇ ਮਾਨਵਤਾ ਦੀ ਸੇਵਾ ਵਿੱਚ ਰੁੱਝੇ ਰਹਿੰਦੇ ਨੇ।
ਮੌਜੂਦਾ ਸਮੇਂ ਦੀ ਗੱਲ ਕਰੀਏ, ਨਾਜ਼ੁਕ ਸਮਾਂ, ਕਿਉਂਕਿ ਜੇ ਗਰੀਬ ਗੁਰਬਾ ਵੇਖੀਏ, ਜਿਹੜਾ ਸਵੇਰੇ ਕਮਾਉਂਦਾ ਦੁਪਹਿਰੇ ਖਾਂਦਾ, ਦੁਪਹਿਰੇ ਕਮਾਉਂਦਾ ਸ਼ਾਮ ਨੂੰ ਖਾਂਦਾ, ਉਸ ਵਾਸਤੇ ਵੱਡੀ ਮੁਸ਼ਕਿਲ ਹੈ। ਕੀ ਅਪੀਲ ਕਰਨਾ ਚਾਹੋਗੇ ਦੇਸ਼ ਵਾਸੀਆਂ ਨੂੰ, ਪੰਜਾਬ ਵਾਸੀਆਂ ਨੂੰ, ਆਪਣੇ ਲੋਕਾਂ ਨੂੰ?
ਵੈਸੇ ਤੇ ਵੇਖੋ ਨਾ, ਜਿਹੜੀ ਮਿਹਨਤ ਕਰਕੇ ਖਾਂਦੇ ਨੇ, ਦਹਾਂ ਨੌਵਾਂ ਦੀ ਕਿਰਤ, ਗੁਰੂ ਨਾਨਕ ਸਾਹਿਬ ਨੇ ਵੀ ਕਿਹਾ ਹੈ, ਕਿਰਤ ਕਰੋ, ਨਾਮ ਜਪੋ, ਵੰਡ ਛਕੋ। ਮੈਂ ਰਿੰਕੂ ਜੀ, ਰਾਜਾ ਜੀ, ਮੈਂ ਥੋੜ੍ਹੇ ਦਿਨ ਜਿੱਦਣ ਆਹ ਸ਼ੁਰੂ ਹੋਈ ਹੈ ਨਾ, ਤੇ ਲੋਕਾਂ ਦੇ ਵਿੱਚ ਹਫੜਾ ਦਫੜੀ ਮੱਚ ਗਈ ਕਿ ਰਾਸ਼ਨ ਇਕੱਠਾ ਕਰ ਲਓ, ਯੇ ਵੋ। ਤੇ ਇੱਕ ਮੈਨੂੰ ਕਹਿੰਦਾ, ਤੁਸੀਂ ਮਾਸਟਰ ਜੀ ਲੈ ਲਿਆ ਰਾਸ਼ਨ? ਮੈਂ ਕਿਹਾ, ਜਿਹੜਾ ਜਨਮ ਤੋਂ ਪਹਿਲਾਂ ਜਿਹਨੇ ਸਾਡਾ ਖਾਣਾ ਭੇਜ ਦਿੱਤਾ ਸੀ, ਅਸੀਂ ਜਨਮੇ ਵੀ ਨਹੀਂ, ਤੇ ਹੁਣ ਨਾ ਦਊਗਾ? ਜ਼ਰੂਰ ਦੇਗਾ, ਸਾਨੂੰ ਕੋਈ ਭੱਜ ਨੱਠ ਨਹੀਂ। ਇੱਕ ਛੋਟਾ ਜਿਹਾ ਬੱਚਾ ਸੀ, ਛੋਟੇ ਬੱਚੇ ਬੜੀ ਵੱਡੀ ਗੱਲ ਕਰ ਜਾਂਦੇ ਨੇ, ਕਹਿੰਦੇ ਕਿ ਇੱਥੇ ਕੋਈ ਭੁੱਖਾ ਨਹੀਂ ਮਰਦਾ, ਗੁਰਦੁਆਰੇ ਹੈਗੇ ਨੇ। ਕਿੱਡੀ ਵੱਡੀ ਗੱਲ ਸੀ। ਤੇ ਇਹ ਤੁਹਾਡੇ ਸਾਰਿਆਂ ਦੇ ਸਹਿਯੋਗ ਦੇ ਨਾਲ ਲੋੜਵੰਦਾਂ ਦੀ ਜਿਹੜੀ ਸਹਾਇਤਾ ਕੀਤੀ ਜਾਂਦੀ ਹੈ, ਇਹ ਪਰਮਾਤਮਾ ਕਰੇ ਇਸੇ ਤਰ੍ਹਾਂ ਸੇਵਾ ਦੇ ਵਿੱਚ ਸਾਰੇ ਹੀ ਆਪ ਸਾਰੇ ਰਲ ਮਿਲ ਕੇ ਮਾਨਵਤਾ ਦੀ ਸੇਵਾ ਕਰਦੇ ਰਹੀਏ। ਬਹੁਤ ਬਹੁਤ ਧੰਨਵਾਦ ਸਰ।
ਇਸ ਕਲੱਬ 'ਚ ਅੱਜ ਪਹੁੰਚੇ ਨੇ, ਕਲੱਬ ਨਾਲ ਜੁੜੇ ਵੀ ਨੇ ਸ਼ੈਗੀ ਬੌਸ, ਐਕਟਰ ਨੇ, ਡਾਇਰੈਕਟਰ ਨੇ, ਸਿੰਗਰ ਵੀ ਨੇ। ਨਵੇਂ ਸਿੰਗਰਾਂ ਨੂੰ, ਨਵੇਂ ਕਲਾਕਾਰਾਂ ਨੂੰ ਪ੍ਰਮੋਟ ਕਰਦੇ ਨੇ, ਉਹਨਾਂ ਦਾ ਫਿਊਚਰ ਬਣਾਉਂਦੇ ਨੇ। ਵੱਡੀ ਗੱਲ ਇਹਨਾਂ ਸਟੇਜ ਤੇ ਅੱਜ ਕਹੀ। ਭਾਜੀ, ਤੁਹਾਡੀ ਇੱਕ ਗੱਲ ਮੈਨੂੰ ਬੜੀ ਚੰਗੀ ਲੱਗੀ ਕਿ ਮਦਦ ਕਰਨੀ ਵੱਡੀ ਗੱਲ ਹੈ, ਪਰ ਸਟੈਂਡ ਕਰਦੀ ਹੈ ਪੈਰਾਂ ਤੇ, ਤਾਂ ਕਿ ਜਿਹੜਾ ਮੰਗਣ ਵਾਸਤੇ ਆਉਂਦਾ ਮਦਦ ਵਾਸਤੇ, ਤਾਂ ਉਹ ਅਗਲੀ ਵਾਰ ਕਿਸੇ ਨੂੰ ਦੇਣ ਵਾਸਤੇ ਆਵੇ। ਕੀ ਕਹਿਣਾ ਚਾਹੁੰਦੇ ਹੋ?
ਅ, ਰਿੰਕੂ ਜੀ, ਸਭ ਤੋਂ ਪਹਿਲੇ ਤੁਹਾਡਾ ਤੇ ਤੁਹਾਡੇ ਚੈਨਲ Parshawan ਦਾ ਬਹੁਤ ਧੰਨਵਾਦ, ਜਿਹੜਾ ਸਹਾਰਾ ਕਲੱਬ ਦੇ ਨਾਲ ਜੁੜ ਕੇ Parshawan ਬਣ ਕੇ ਸਾਡੇ ਮਨ ਦੀਆਂ ਜਿਹੜੀਆਂ ਫੀਲਿੰਗਸ ਜਿਹੜੀਆਂ ਲੋਕਾਂ ਤੱਕ ਪਹੁੰਚਾਉਂਦਾ, ਉਹਦੇ ਲਈ ਧੰਨਵਾਦ ਹੈ। ਬਾਕੀ ਕਹਿੰਦੇ ਨੇ ਪੱਲੇ ਰਿਜ਼ਕ ਨਹੀਂ ਬੰਨ੍ਹਦੇ ਪੰਛੀ ਤੇ ਦਰਵੇਸ਼ ਤੇ, ਜਿਨ੍ਹਾਂ ਨੂੰ ਤਬਕਾ ਰੱਬ ਦਾ ਉਹਨਾਂ ਲਈ ਰਿਜ਼ਕ ਹਮੇਸ਼ਾ। ਹੁਣ ਮਾਸਟਰ ਜੀ ਨੇ ਵੀ ਗੱਲ ਕਹੀ ਕਿ ਉਸ ਪਰਮਾਤਮਾ ਨੇ ਜਦੋਂ ਕੋਈ ਚੀਜ਼ ਸਾਨੂੰ ਬਣਾਇਆ, ਉਹ ਸਾਡੇ ਲੇਖਾਂ ਦਾ ਜਿਹੜਾ ਦਾਣਾ ਪਾਣੀ ਪਹਿਲੇ ਲਿਖ ਦਿੱਤਾ ਗਿਆ। ਬਾਕੀ ਮੈਂ ਮੇਰੇ ਮਨ ਦਾ ਇਹ ਕਿ ਜਦੋਂ ਕੋਈ ਮੰਗਦਾ ਹੈ ਨਾ, ਜਿਹੜਾ ਮੰਗਣ ਆਉਂਦਾ ਨਾ, ਤੇ ਉਹ ਆਪਣੀ ਪਤਾ ਨਹੀਂ ਆਤਮਾ ਨੂੰ ਕਿੰਨੀ ਕੁ ਮਜਬੂਰ ਕਰਕੇ ਮੰਗਦਾ ਆ, ਕਿੱਦਾਂ ਉਹਨੂੰ ਡਿੱਗਣਾ ਪੈਂਦਾ ਆ, ਹੈ ਨਾ, ਦਸ ਵਾਰੀ ਸੋਚਣਾ ਪੈਂਦਾ। ਪਰ ਮੈਂ ਇੱਥੇ ਆਪਣੀਆਂ ਭੈਣਾਂ, ਮਾਤਾਵਾਂ, ਜਿਹੜੇ ਭਰਾ ਨੇ, ਹੈ ਨਾ, ਉਹਨਾਂ ਦੇ ਹੱਥ ਖੜ੍ਹੇ ਕਰਕੇ ਵੇਖੇ ਨੇ ਕਿ ਬਹੁਤ ਵਧੀਆ। ਅਤੇ ਮੈਂ ਉਹਨਾਂ ਨੂੰ ਕਿਹਾ ਕਿਉਂ ਨਾ ਹੀ ਇਹਨਾਂ ਨੂੰ ਆਤਮ ਨਿਰਭਰ ਬਣਾਈਏ। ਤੁਹਾਨੂੰ ਯਾਦ ਹੋਏਗਾ ਅੱਜ ਤੋਂ ਵੀਹ ਕੁ ਸਾਲ ਪਹਿਲੇ ਅਸੀਂ ਚੱਲ ਜਾਈਏ ਤੇ ਸਾਡੇ ਹੀ ਸ਼ਹਿਰ ਦੇ ਵਿੱਚ ਫੁੱਟਬਾਲ ਸੀਂਦੇ ਸੀ ਲੋਕ, ਰਾਈਟ, ਬੈਟ ਬਣਦੇ ਨੇ। ਹੋਰ ਮੈਟਰੋ ਸਿਟੀਜ਼ ਦੇ ਵਿੱਚ ਲੁਧਿਆਣਾ ਚੱਲ ਜਾਓ, ਘਰ ਬਹਿ ਕੇ ਲੋਕੀ ਕੰਮ ਕਰਦੇ ਨੇ। ਅਤੇ ਕਿਉਂ ਨਾ ਅਸੀਂ ਇਹਨਾਂ ਨੂੰ ਪੈਸਾ ਦੇਣ ਦੀ ਬਜਾਏ ਇਹਨਾਂ ਦੇ ਵਿੱਚ ਇੱਕ ਅਲੱਗ ਜਿਹਾ ਜਜ਼ਬਾ ਪਾ ਕੇ ਔਰ ਇਹਨਾਂ ਨੂੰ ਇਹ ਵੀ ਹੋਵੇ ਕਿ ਅਸੀਂ ਕਿਰਤ ਕੀਤੀ ਹੈ, ਅਤੇ ਉਸ ਕੁਰਸੀ ਨੂੰ ਖਾਲੀ ਕਰਾਈਏ ਜਿੱਥੇ ਵਾਕਈ ਲੋੜਵੰਦ ਜਿਹੜੇ ਨੇ ਅੱਗੋਂ ਨੈਕਸਟ ਆਉਣ ਤੇ ਉਹਨਾਂ ਦੀ ਮਦਦ ਹੋ ਸਕੇ। ਅਤੇ ਉਪਰਾਲਾ ਚੱਲ ਰਿਹਾ ਇਸ ਚੀਜ਼ 'ਤੇ, ਅਤੇ ਅੱਗੋਂ ਪਰਮਾਤਮਾ ਤੁਹਾਡੇ ਸਾਰਿਆਂ ਦੇ ਸਹਿਯੋਗ ਨਾਲ ਸਹਾਰਾ ਕਲੱਬ ਦੀ ਸਾਰੀ ਟੀਮ ਲੱਗੀ ਹੈ।
ਤੇ ਹੋਪ ਸੋ ਅਸੀਂ ਸਕਸੈਸ ਹੋਵਾਂਗੇ ਇਸ ਚੀਜ਼ 'ਚ।
ਮੈਂ ਅੱਜ ਸ਼ੈਗੀ ਬੋਸ ਨੂੰ ਵੇਖਿਆ ਨਾ ਲੰਬੇ ਸਮੇਂ, ਬੜਾ ਤੜਕ ਭੜਕ ਪਰਸਨੈਲਿਟੀ ਮੁੰਡਾ, ਮਾਡਲਿੰਗ ਕਰਦਾ ਸੀ, ਲੰਬੇ ਲੰਬੇ ਵਾਲ। ਇਹ ਸਾਦਾ ਮੁਰਾਦਾ ਮੈਂ ਵੇਖਦਾ ਤੇ ਰਹਿਣਾ, ਪਰ ਕੈਮਰਾ ਪਹਿਲੀ ਵਾਰੀ ਵਿਖਾਏਗਾ। ਇਹ ਫੱਕਰਪੁਣਾ ਕਿੱਥੋਂ ਆ ਗਿਆ, ਪਹਿਲਾਂ ਇਹ ਦੱਸ ਦਈਏ, ਕਿਉਂਕਿ ਮੈਂ ਉਹ ਸ਼ੈਗੀ ਬੋਸ ਵੇਖਿਆ ਜਿਹਦੇ ਵੱਲ ਵੇਖਿਆ ਨਹੀਂ ਜਾਂਦਾ ਨਜ਼ਰ ਭਰ ਕੇ, ਲੰਬੇ ਲੰਬੇ ਵਾਲ ਜਾ ਕੇ ਦੂਜਾ ਬੱਬੂ ਮਾਨ ਤੁਰਿਆ ਫਿਰਦਾ ਹੈ। ਤੇ ਅੱਜ ਇਹ ਜਿਹੜਾ ਫੱਕਰਪੁਣਾ ਆਇਆ, ਇਹ ਵੀ ਦੱਸ ਦਿਓ। ਤੁਸੀਂ ਕਿ ਹਲੀਮੀ ਮਾਸਟਰ ਜੀ ਕੋਲ ਸਿੱਖੀ ਆ, ਪਰ ਇਹ ਕਿੱਥੋਂ ਆਈ ਹਲੀਮੀ?
ਦੇਖੋ, time is the best university in the world, nobody can teach. ਵਕਤ ਸਭ ਤੋਂ ਵੱਡਾ ਗੁਰੂ ਹੈ। ਬਾਕੀ ਜਦੋਂ ਜਦੋਂ ਅਸੀਂ ਉਮਰ ਦੇ ਅਗਲੇ ਪੜਾਅ 'ਚ ਪਹੁੰਚਦੇ ਹਾਂ ਤੇ ਤੁਹਾਡੇ ਵਰਗੇ ਬ- ਬੰਦਿਆਂ ਕੋਲ ਸਿੱਖਦਾ ਹੈ ਇਨਸਾਨ। ਮਾਸਟਰ ਜੀ ਹੈ, ਮਾਸਟਰ ਸਾਡੇ ਸਾਡਾ ਸਮਾਜ ਸਭ ਤੋਂ ਵੱਡਾ ਮਾਸਟਰ ਹੈ ਜਿਹੜਾ ਸਿਖਾਉਂਦਾ ਆ। ਇੱਕ ਏਜ ਆ, ਠੀਕ ਹੈ, ਹਰ ਬੰਦਾ ਹੁੰਦਾ ਵਾ, ਉਹ ਪਰਮਾਤਮਾ ਨੇ ਇੱਕ ਹੌਲੀ ਹੌਲੀ।
ਨਹੀਂ, ਬੁੱਢੇ ਨਹੀਂ ਤੁਸੀਂ ਹੋਏ ਜੀ?
ਹੈਂ?
ਬੁੱਢੇ ਤੁਸੀਂ ਹੋਏ ਨਹੀਂ ਇਹਦੇ ਵੈਸੇ। ਇਹ ਵੈਸੇ ਫੱਕਰਪੁਣਾ ਕਿੱਥੋਂ ਆਇਆ?
ਨਹੀਂ ਨਹੀਂ, ਇਹ ਵੈਸੇ ਜੀ ਗਰਮੀ ਬਹੁਤ ਹੈ, ਮੈਂ ਕੁੜਤਾ ਪਜਾਮਾ ਪਾ ਕੇ ਆਇਆ। ਮੈਨੂੰ ਇਹ ਨਹੀਂ ਕਹੋ ਕਿ ਮੈਂ ਫਕੀਰ ਹੋ ਗਿਆ, ਮੈਂ ਇਹ ਹੋ ਗਿਆ। ਰਿੰਕੂ ਜੀ, ਮੈਂ ਕਾਟਨ ਦਾ ਕੁੜਤਾ ਪਾ ਕੇ ਆਇਆ ਤਾਂ ਕਿ ਮੈਨੂੰ ਗਰਮੀ ਲੱਗੀ ਆ ਔਰ ਇਹ ਰੱਖਿਆ, ਪਸੀਨਾ ਬਹੁਤ ਜ਼ਿਆਦਾ ਆ, ਈਜ਼ੀ ਰਹਿਣ ਲਈ। ਬਾਕੀ ਠੀਕ ਹੈ, ਪਰਮਾਤਮਾ ਨਾਲ ਪਹਿਲੇ ਵੀ ਜੁੜੇ ਸੀ, ਹੁਣ ਵੀ ਜੁੜੇ ਆ, ਉਸ ਜੁੜੇ ਸੀ ਤੇ ਅੱਜ ਤੁਸੀਂ ਉਹ ਮੇਰੀ ਜਰਨੀ ਦਾ Parshawan ਚੈਨਲ ਦੇ ਉੱਤੇ ਵਧੀਆ ਤੁਸੀਂ ਬ- ਬੋਲ ਰਹੇ ਹੋ। ਬਾਕੀ ਐਸੀ ਕੋਈ ਗੱਲ ਨਹੀਂ ਹੈਗੀ, ਇਹ ਤੁਹਾਡੇ ਸਾਰਿਆਂ ਦਾ ਪਿਆਰ ਆ, ਤੁਹਾਡਾ ਪਿਆਰ ਸਦਕਾ ਆ। ਤੁਸੀਂ ਵੇਖਦੇ ਹੋ, ਮੇਰੇ ਗਾਣਿਆਂ ਨੂੰ ਸੁਣਦੇ ਹੋ, ਮੇਰੀਆਂ ਗੱਲਾਂ ਤੁਹਾਨੂੰ ਅੱਛੀਆਂ ਲੱਗਦੀਆਂ, ਤੁਹਾਡੀ ਅੱਖ ਹੈ ਵੇਖਣ ਵਾਲੀ, ਤੁਹਾਨੂੰ ਸੁਣਨਾ ਅੱਛਾ ਲੱਗਦਾ ਵਾ। ਬਾਕੀ ਕੋਸ਼ਿਸ਼ ਕਰਦੇ ਹਾਂ ਹੁਣ ਵੀ ਕ- ਸਿੱਖਣ ਦੀ, ਹੁਣ ਵੀ ਕਰਨ ਦੀ ਔਰ ਆਪਣੀ ਲਾਈਫ ਦੇ ਵਿੱਚ ਕੁਛ ਨਾ ਕੁਛ ਅੱਗੇ ਕਰਨ ਦਾ ਜਜ਼ਬਾ ਰੱਖਦੇ ਹਾਂ। ਹੁਣ ਲੱਗਦਾ ਇਹ ਹੈ ਕਿ ਹੁਣ ਮਾੜਾ ਮੋਟਾ ਅਕਲ ਆਈ ਹੈ ਕਿ ਕਿੱਦਾਂ ਕੀ ਕਰਨਾ ਆ। ਪਹਿਲਾਂ ਤਾਂ ਸਾਰਾ ਯੰਗਸਟਰ ਏਜ ਦੇ ਵਿੱਚ ਬੰਦਾ ਆਪਣੇ ਸਿਸਟਮ 'ਚ ਤੁਰਿਆ ਫਿਰਦਾ। ਬਾਕੀ ਹੁਣ ਥੋੜ੍ਹਾ ਜਿਹਾ ਤਜਰਬਾ ਵਾ, ਥੋੜ੍ਹਾ ਜਿਹਾ ਅੱਗੋਂ ਵੀ ਸਿੱਖ ਰਹੇ ਹਾਂ। ਸਾਰੇ ਸੂਝਵਾਨ ਬੰਦੇ ਮੇਰੇ ਭਰਾ ਨਾਲ ਖੜ੍ਹੇ ਆ। ਹੌਲੀ ਹੌਲੀ ਵੇਖੋ ਉਸ ਪਰਮਾਤਮਾ ਦੀ ਨਜ਼ਰ ਸਵੱਲੀ ਹੋਏ। ਗੀਤਾ 'ਚ ਲਿਖਿਆ, ਕਰਮਨਿਵਾਧਿਕਾਰਸਤੇ ਮਾ ਫਲੇਸ਼ੂ ਕਦਾਚਨ, ਕਰਮ ਕਰ ਔਰ ਫਲ ਕੀ ਇੱਛਾ ਛੋੜ ਦੇ। ਬਸ ਉਸ ਸਿਧਾਂਤ ਤੇ ਚੱਲੇ ਹਾਂ ਜੀ।
ਸਰਦਾਰ ਜੀ, ਕੀ ਕਹਿਣਾ ਚਾਹੁੰਦੇ ਹੋ? ਸਹਾਰਾ ਕਲੱਬ ਨਾਲ ਜੁੜੇ ਹੋ, ਪਰ ਮੈਂ ਗੱਲ ਕਰਦਾ ਬਾਰ-ਬਾਰ, ਜਿਹੜਾ ਇਸ ਕਲੱਬ ਨਾਲ ਜੁੜ ਜਾਂਦਾ, ਐਟੋਮੈਟਿਕਲੀ ਮਦਦ ਕਰਨਾ, ਸੇਵਾ ਕਰਨਾ, ਹਲੀਮੀ ਆਉਣੀ ਤੇ ਲੋਕਾਂ ਦੇ ਦਰਦ ਪਛਾਣਨਾ ਆ ਜਾਂਦੇ ਆ। ਆਪਣੇ ਵਰਡਸ 'ਚ ਕੀ ਕਹਿਣਾ ਚਾਹੁੰਦੇ ਹੋ, ਨਾਮ ਦੱਸ ਕੇ?
ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਫਤਿਹ। ਦਾਸ ਤੇਜਵੀਰ ਸਿੰਘ ਸਹਾਰਾ ਕਲੱਬ ਤੋਂ। ਪਹਿਲਾਂ ਤੇ ਸ਼ੁਕਰਗੁਜ਼ਾਰ ਹਾਂ ਉਸ ਪਰਮਾਤਮਾ ਦਾ ਜਿਹਨੇ ਜਿਹੜੀ ਇਹ ਚਲਦੀ ਹੋਈ ਲੜਾਈ ਨੂੰ ਠੱਲ ਪਾ ਕੇ ਖਤਮ ਕਰਤਾ ਗਿਆ ਔਰ ਦੋਵੇਂ ਦੇਸ਼ਾਂ ਦੇ ਜਿਹੜੇ ਨਾਗਰਿਕ ਔਰ ਲੀਡਰ ਨੂੰ ਇਹ ਸਮਝ ਆਉਣੀ ਚਾਹੀਦੀ ਹੈ ਵੀ ਲੜਾਈ 'ਚ ਕੁਛ ਨਹੀਂ ਰੱਖਿਆ, ਈਵਨ ਕਿ ਲੜਨ ਦੇ ਨਾਲ ਸਗੋਂ ਨੁਕਸਾਨ ਹੀ ਹੋਣਾ ਤੇ ਪਿਆਰ ਨਾਲ ਜ਼ਿੰਦਗੀ ਲੰਘਦੀ ਹੈ ਤੇ ਪਿਆਰ ਨਾਲ ਲੰਘ- ਜ਼ਿੰਦਗੀ ਲੰਘਾਉਣੀ ਚਾਹੀਦੀ ਹੈ। ਸੋ ਸਹਾਰਾ ਕਲੱਬ ਲਗਾਤਾਰ ਇਹਦੇ ਨਾਲ ਜੁੜ ਕੇ ਬੜੀ ਸੇਵਾ ਭਾਵਨਾ ਮਨ ਦੇ ਵਿੱਚ ਆਈ ਹੈ ਔਰ ਇਹ ਸਭ ਪਰਮਾਤਮਾ ਦੀ ਕਿਰਪਾ ਦੇ ਨਾਲ ਹੀ ਹੈ। ਸੋ ਪਰਮਾਤਮਾ ਦੀ ਕਿਰਪਾ ਰਵੇ ਤੇ ਸੇਵਾ ਭਾਵਨਾ ਚੱਲਦੀ ਰਹਿੰਦੀ ਹੈ।
ਇੱਕ ਮੈਂ ਤੁਹਾਨੂੰ ਗੱਲ ਜ਼ਰੂਰ ਕਰਾਂਗਾ ਸਹਾਰਾ ਕਲੱਬ ਦੀ, ਮੇਰਾ ਮਨ ਜਿੱਥੋਂ ਜ਼ਿਆਦਾ ਗੱਲ ਹੈ, ਤੁਸੀਂ ਇੱਕ ਚੀਜ਼ ਵੇਖੀ ਹੋਣੀ ਰਿੰਕੂ ਜੀ, ਪਿੱਛੇ ਸਹਾਰਾ ਕਲੱਬ ਮਤਲਬ ਕਿ ਇਹਨਾਂ ਕੋਲ ਵੈਨ ਨੇ ਜਾਂ ਜਦੋਂ ਜਦੋਂ ਆਪਾਂ ਉਹਨੂੰ ਕੀ ਕਹਿੰਦੇ ਆ, ਜਦੋਂ ਫਰੀਜ਼ਰ ਨੇ, ਫਰੀਜ਼ਰ ਆ ਜਿਹਦੇ ਵਿੱਚ ਆਪਾਂ ਡੈੱਡ ਬੋਡੀ ਰੱਖਦੇ ਹਾਂ। ਔਰ ਮੈਂ ਇੱਕ ਚੀਜ਼ ਤੋਂ ਬੜਾ ਪ੍ਰਭਾਵਿਤ ਹੋਇਆ। ਇੱਕ ਦਿਨ ਮੈਂ ਆਇਆ ਤੇ ਫਰੀਜ਼ਰ ਜਦੋਂ ਇੱਦਾਂ ਪਿਆ ਸੀਗਾ, ਤੇ ਆਮ ਤੁਸੀਂ ਨਾਰਮਲ ਦੇਖੋ ਕਿ ਫਰੀਜ਼ਰ ਕਿਤੇ ਪਿਆ ਹੋਏ ਨਾ, ਤੇ ਲੋਕੀ ਨਾ ਕਹਿੰਦੇ ਕਿ ਯਾਰ ਉਹਦੇ ਤੋਂ ਪਰੇ ਪਰੇ ਹਟਦੇ ਆ, ਉਹ ਫੀਲਿੰਗ ਹੋ ਜੀ, ਨਹਾਉਣਾ ਵਾ, ਉਹਨੂੰ ਟੱਚ ਨਹੀਂ ਕਰਨਾ।
ਫੀਲਿੰਗ ਉਹੀ ਆ ਜਾਂਦੀ।
ਔਰ ਇਹ ਪਤਿੰਦਰ ਉੱਤੇ ਚਾਹ ਪੀ ਰਹੇ ਤੇ ਫਰੀਜ਼ਰ ਦੇ ਉੱਤੇ ਚਾਹ ਰੱਖੀ ਤੇ ਐ ਇਸ ਤਰੀਕੇ ਨਾਲ ਕਰ ਰਹੇ ਨੇ। ਤੇ ਮੈਂ ਵੇਖ ਕੇ ਮੇਰੇ ਮਨ ਦੇ ਵਿੱਚ ਮੈਂ ਕਿਹਾ ਆਹ ਕੀ ਚੱਕਰ ਪੈ ਰਿਹਾ? ਆਮ ਗਲੀ ਦੇ ਵਿੱਚ ਫਰੀਜ਼ਰ ਪਿਆ ਹੋਏ ਨਾ ਤਾਂ ਲੋਕੀ ਕਹਿੰਦੇ ਪਰੇ ਪਰੇ ਰਹੋ, ਔਰ ਇਹ ਸਹਾਰਾ ਕਲੱਬ ਕੀ ਕਰਦਾ, ਫਰੀਜ਼ਰ ਨੂੰ ਜੱਫੀਆਂ ਪਾ ਕੇ ਤੇ ਚਾਹ ਪੀਂਦੇ ਹੁੰਦੇ, ਤੇ ਉਹਨੇ ਜਿਹਨੂੰ ਦੂਜਾ ਆ ਜਾਂਦਾ ਜੀ ਫਰੀਜ਼ਰ ਚਾਹੀਦਾ, ਕਹਿੰਦਾ ਲੋ। ਔਰ ਰੀਅਲੀ ਇੱਕ ਫਕੀਰੀ ਹੁੰਦੀ ਏ ਕਿ ਕੱਪੜੇ ਪਾ ਲੈਣੇ, ਭਗਵਾ ਪਾ ਲਿਆ ਜਾਂ ਹਰਾ ਪਾ ਲਿਆ, ਕੁਝ ਵੀ ਪਾ ਲਿਆ, ਉਹ ਅਲੱਗ ਹੈ ਇੱਕ ਲੇਵਲ। ਪਰ ਇਹ ਇੰਟਰਨਲ ਮੇਰਾ, ਮੈਂ ਬਹੁਤ ਪ੍ਰਭਾਵਿਤ ਹੋਇਆ ਇਸ ਚੀਜ਼ ਨਾਲ ਕਿ ਯਾਰ ਕੀ ਹੈ ਇਹ, ਹੈ ਨਾ। ਤੇ ਮੈਂ ਕੱਲ੍ਹ ਸਾਹਿਬ ਨਾਲ ਵੀ ਇਸ ਬਾਰੇ ਡਿਸਕਸ ਕੀਤਾ ਤੇ ਚੰਦ ਗੱਲਾਂ ਮੈਂ ਹੁਣ ਜੇ ਉਹ ਬਿਆਨ ਕਰਾਂਗਾ ਬਹੁਤ ਲੰਬੀ ਹੋਈ ਨਹੀਂ। ਇਸ ਚੀਜ਼ ਨੇ ਮੇਰੇ ਮਨ 'ਤੇ ਬਹੁਤ ਆਇਆ ਕਿ ਯਾਰ ਇਹ ਸਭ ਚੀਜ਼ਾਂ ਨਸ਼ਵਰ ਨੇ। ਨਿਸਵਾਰਥ ਪ੍ਰੇਮ, ਨਿਸਵਾਰਥ ਪ੍ਰੇਮ, ਨਿਸਵਾਰਥ ਸੇਵਾ, ਇਹ ਸਭ ਤੋਂ ਵੱਡਾ ਕਰਮ ਹੈ।
ਸੋ ਜ਼ਿੰਦਗੀ ਚੱਲਦੇ ਹਾਂ, ਪਰਮਾਤਮਾ ਦੀ ਕਿਰਪਾ ਨਾਲ ਸਹਾਰਾ ਕਲੱਬ ਨਾਲ ਜਦੋਂ ਜੁੜੇ ਅੱਜ ਕਾਫੀ ਸਾਲ ਹੋ ਗਏ, ਉਹ ਜ਼ਿੰਦਗੀ 'ਚ ਸਿੱਖਣ ਨੂੰ ਬੜਾ ਕੁਝ ਮਿਲਿਆ। ਠੀਕ ਹੈ, ਹਰ ਇਨਸਾਨ ਪੈਸਾ ਕਮਾਉਂਦਾ, ਸ਼ੋਹਰਤ ਦੀ ਦੌੜ 'ਚ ਰਹਿੰਦਾ, ਬਿਜ਼ਨਸ ਅੱਛਾ ਕਰਦਾ, ਲੇਕਿਨ ਇੱਥੇ ਆ ਕੇ ਜੋ ਜ਼ਿੰਦਗੀ ਦੀ ਰੀਅਲ ਜ਼ਿੰਦਗੀ ਬਤੀਤ ਕਰਨ ਦੀ ਜੋ ਸੱਚਾਈ ਸਾਹਮਣੇ ਆਉਂਦੀ ਔਰ ਜੋ ਮਨ ਦੀ ਸੇਵਾ ਭਾਵਨਾ ਦੀ, ਇਹ ਕਿਧਰੇ ਨਹੀਂ ਮਿਲੀ। ਸੋ ਸਹਾਰਾ ਕਲੱਬ 'ਚ ਇਹ ਸਭ ਕੁਝ ਜੋੜ ਕੇ ਆਪਾਂ ਇਹ ਵੇਖਿਆ ਹੈਗਾ, ਇੱਥੋਂ ਤੱਕ ਕਿ ਸ਼ਾਂਗੀ ਭਾਈ ਨੇ ਬੜੀ ਅੱਛੀ ਗੱਲ ਕੀਤੀ, ਲਵਾਰਿਸ ਲਾਸ਼ਾਂ ਦਾ ਸੰਸਕਾਰ ਸਹਾਰਾ ਕਲੱਬ ਕਾਫੀ ਕਰ ਚੁੱਕੀ ਹੈ। ਔਰ ਆਪਣੇ ਹੀ ਕਿਸੇ ਰਿਸ਼ਤੇਦਾਰ ਦੀ ਡੈਥ ਹੋ ਜੇ ਤੇ ਸੰਸਕਾਰ 'ਚ ਜਾਂਦੇ ਆ ਕੇ ਨਹਾਉਣ ਧੋਣ ਹੋ ਸ਼ੁਰੂ ਹੋ ਜਾਂਦਾ ਵੀ ਮਨ ਡਰਦਾ। ਲੇਕਿਨ ਸਹਾਰਾ ਕਲੱਬ ਨਾਲ ਜੁੜ ਕੇ ਜਿੰਨੀਆਂ ਲਵਾਰਸ ਲਾਸ਼ਾਂ ਦਾ ਸੰਸਕਾਰ ਇਸ ਤਰ੍ਹਾਂ ਕੀਤਾ ਗਿਆ ਵੀ ਇੱਕ ਮਾਨਵਤਾ ਸੇਵਾ, ਔਰ ਇਹ ਮਹਿਸੂਸ ਕੀਤਾ ਵੀ ਆਪਣਾ ਹੀ ਕੋਈ ਸਾਥੀ ਸੀ, ਆਪਣਾ ਹੀ ਕੋਈ ਸੱਜਣ ਸੀ, ਇਸ ਦੁਨੀਆ ਛੱਡ ਕੇ ਚਲਾ ਗਿਆ। ਸੋ ਦਿਲੋਂ ਅਸੀਂ ਉਸ ਸੰਸਕਾਰ ਦੇ ਵਿੱਚ ਜੁੜ ਕੇ ਉਹ ਸੇਵਾ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਇਹ ਸਭ ਪਰਮਾਤਮਾ ਦੀ ਕਿਰਪਾ ਹੈ, ਜਿੰਨੀ ਉਹ ਸਾਡੇ ਕੋਲ ਸੇਵਾ ਲੈ ਲੇ ਉਨੀ ਹੀ ਕੀਤੀ ਜਾ ਸਕਦੀ ਹੈ, ਹੋਰ ਇਨਸਾਨ ਕੁਛ ਨਹੀਂ ਕਰ ਸਕਦਾ। ਪਰਮਾਤਮਾ ਸਭ ਦੇ ਅੰਗ ਸੰਗ ਸਹਾਈ ਰਹਿਣਾ। ਕਹਿੰਦਾ ਬਈ ਪਰਮਾਤਮਾ ਬਾਣੀ ਨਾਲ ਜੁੜੋ, ਨਾਮ ਨਾਲ ਜੁੜੋ, ਹਰ ਤਰ੍ਹਾਂ ਦਾ ਗਿਆਨ ਉਸ 'ਚ ਆ ਜਾਂਦਾ। ਸੋ ਇਹ ਸਭ ਕੁਝ ਕਹਿੰਦੇ ਮੈਂ ਧੰਨਵਾਦ ਕਰਦਾ। Thank you Rinku Raja ji, thank you.
Master ਜੀ, ਕੀ ਕਹਿਣਾ ਚਾਹੁੰਦੇ ਹੋ ਸਹਾਰਾ ਕਲੱਬ ਬਾਰੇ? ਮੈਂ ਗੱਲ ਕਰ ਰਿਹਾ ਸੀ, ਜੰਗ ਦਾ ਮਾਹੌਲ ਸੀ, ਕਰਿਆਨੇ ਦੀਆਂ ਦੁਕਾਨਾਂ ਲੰਮੀਆਂ ਲੰਮੀਆਂ ਲਾਈਨਾਂ ਲੱਗੀਆਂ, ਲੋਕੀ ਮਹਿੰਗੇ ਭਾਅ ਰਾਸ਼ਨ ਲੈ ਛੇ ਛੇ ਮਹੀਨੇ ਦਾ। ਇਹ ਸਹਾਰਾ ਕਲੱਬ ਨੇ ਉਸ ਚੀਜ਼ ਨੂੰ ਵੇਖਦੇ ਹੋਏ ਲੋੜਵੰਦਾਂ ਨੂੰ ਫ੍ਰੀ ਰਾਸ਼ਨ ਵੰਡਿਆ ਹੈ। ਕੀ ਕਹਿਣਾ ਚਾਹੁੰਦੇ ਹੋ?
ਦੇਖੋ, ਸਭ ਤੋਂ ਪਹਿਲਾਂ ਫਤਿਹ ਦੀ ਸਾਂਝ ਪਲਾਈ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਇਹ ਮਹਿਸੂਸ ਕੀਤਾ ਜਦੋਂ ਬਹੁਤ ਬਹੁਤ ਬਾਜ਼ਾਰਾਂ ਦੇ ਵਿੱਚ ਜੰਗ ਦੇ ਮਾਹੌਲ ਦਾ ਹਫੜਾ ਤਫੜੀ ਮਚੀ ਹੋਈ ਸੀ ਅਤੇ ਲੋਕ ਰਾਸ਼ਨ ਦੀਆਂ ਦੁਕਾਨਾਂ 'ਤੇ, ਸਬਜ਼ੀ ਮੰਡੀ ਦੇ ਵਿੱਚ ਇੱਕ ਦੂਜੇ ਨੂੰ ਧੱਕੇ ਮਾਰ ਕੇ ਮਹਿੰਗੇ ਭਾਅ 'ਤੇ ਸੌਦਾ ਲੈ ਰਹੇ ਸਨ। ਜੋ ਕਾਜ ਸਾਹਿਬ ਦੀ ਇਸ ਚੀਜ਼ ਦੇ ਉੱਤੇ ਨਜ਼ਰ ਪਈ, ਉਹਨਾਂ ਨੇ ਇਹ ਮਹਿਸੂਸ ਕੀਤਾ ਕਿ ਹਰ ਮਹੀਨੇ ਅਸੀਂ ਪੈਨਸ਼ਨ ਦਿੰਦੇ ਹਾਂ, ਉਹਦੇ ਨਾਲ ਅਸੀਂ ਕਿਉਂ ਨਾ ਇਸ ਇਸ ਵਾਰੀ ਇਹਨਾਂ ਲੋਕਾਂ ਨੂੰ, ਜ਼ਰੂਰਤਮੰਦ ਲੋਕਾਂ ਨੂੰ ਰਾਸ਼ਨ ਦਿੱਤਾ ਜਾਏ, ਕੁਛ ਸਬਜ਼ੀ, ਜ਼ਰੂਰਤਮੰਦੀਆਂ ਦੀ ਸਬਜ਼ੀ, ਆਲੂ, ਪਿਆਜ਼ ਦਿੱਤੇ ਜਾਣ, ਤਾਂ ਕਿ ਇਹਨਾਂ ਲੋਕਾਂ ਦਾ ਵੀ ਜੇ ਜੰਗ ਵੱਧਦੀ ਹੈ ਤਾਂ ਇਹਨਾਂ ਲੋਕਾਂ ਦਾ ਵੀ ਘਰ ਦੇ ਵਿੱਚ ਰਸੋਈ ਚੱਲ ਸਕੇ। ਕਿਉਂਕਿ ਇਹਨਾਂ ਇਹ ਲੋਕ ਜਿਹੜੇ ਪੈਨਸ਼ਨਰਸ ਨੇ, ਉਹ ਹਰ ਮਹੀਨੇ ਆ ਕੇ ਸੋਚਦੇ ਨੇ ਕਿ ਸਾਨੂੰ ਕੁਛ ਨਾ ਕੁਛ ਮਿਲੇਗਾ, ਕਿਉਂਕਿ ਸੱਤ ਸੌ ਰੁਪਇਆ ਜਿਹੜਾ ਮਹੀਨਾ ਪੈਨਸ਼ਨ ਦੇਈਦੀ ਹੈ, ਉਹ ਕੋਈ ਵੀ ਚੀਜ਼ ਨਹੀਂ ਹੈਗੀ ਉਹਨਾਂ ਵਾਸਤੇ, ਲੇਕਿਨ ਸਾਡੇ ਵਾਸਤੇ, ਆਮ ਲੋਕਾਂ ਵਾਸਤੇ ਕੋਈ ਚੀਜ਼ ਨਹੀਂ ਹੈਗੀ ਬਾਕੀ। ਲੇਕਿਨ ਇਹ ਜਿਹੜੇ ਲੋਕ ਆਉਂਦੇ ਨੇ, ਇਹਨਾਂ ਨੇ ਆਸ ਲਾਈ ਹੁੰਦੀ ਹੈ, ਕਿਸੇ ਨੇ ਬੱਚੇ ਦੀ ਫੀਸ ਦੇਣੀ ਹੈ, ਕਿਸੇ ਨੇ ਦਵਾਈ ਲੈਣੀ ਹੈ। ਇਸ ਲਈ ਸਾਡੇ ਕਾਜ ਸਾਹਿਬ ਜਿਹੜੇ ਆ, ਉਹ ਹਮੇਸ਼ਾ ਤਤਪਰ ਰਹਿੰਦੇ ਨੇ ਅਤੇ ਉਹਨਾਂ ਦੇ ਦਿਮਾਗ ਦੇ ਵਿੱਚ ਕੋਈ ਨਾ ਕੋਈ ਸਕੀਮ ਚੱਲਦੀ ਰਹਿੰਦੀ ਹੈ। ਜਿਸ ਤਰ੍ਹਾਂ ਲਵਾਰਸ ਬੋਡੀਆਂ ਦਾ ਗੱਲ ਕੀਤੀ ਗਈ, ਉਹਨਾਂ ਨੇ ਕਈ ਵਾਰ ਮਹਿਸੂਸ ਕੀਤਾ ਕਿ ਲਵਾਰਸ ਬੋਡੀਆਂ ਜਿਹੜੀਆਂ ਪੁਲਿਸ ਵਾਲੇ ਨੂੰ ਸਟੇਸ਼ਨ ਦੇ ਵਿੱਚ ਦੇ ਜਾਂਦੇ ਨੇ, ਉਹਨਾਂ ਦਾ ਪੋਸਟਮਾਰਟਮ ਹੋ ਜਾਂਦਾ। ਪੋਸਟਮਾਰਟਮ ਹੋਣ ਤੋਂ ਬਾਅਦ ਉਹਨਾਂ ਨੂੰ ਕੋਈ ਹੱਥ ਨਹੀਂ ਲਗਾਉਂਦਾ। ਪੁਲਿਸ ਵਾਲਿਆਂ ਨੇ ਆ ਕੇ ਵੱਖ-ਵੱਖ ਥਾਣਿਆਂ ਤੋਂ ਆ ਕੇ ਕਾਜ ਸਾਹਿਬ ਨੂੰ ਬੇਨਤੀ ਕਰਦੇ ਨੇ ਕਿ ਇਹ ਜਿਹੜੀ ਲਵਾਰਸ ਬੋਡੀ ਆ, ਉਹਦਾ ਸੰਸਕਾਰ ਕੀਤਾ ਜਾਏ। ਕਾਜ ਸਾਹਿਬ ਫਿਰ ਲਗਾਤਾਰ ਸਾਡੇ ਕਲੱਬ ਦੇ ਜਿਹੜੇ ਮੈਂਬਰ ਹੈਗੇ ਆ, ਮੈਨੂੰ ਫੋਨ ਕਰਦੇ ਆ, ਸੋਨੂ ਜੀ ਨੂੰ ਫੋਨ ਕਰਦੇ ਆ, ਜੋ ਆਪਣੇ ਪਾਰਥ ਜੀ ਜਾਂ ਹੋਰ ਵੀ ਜਿਹੜੇ ਹੈਗੇ, ਬਟਵਾਲ ਜੀ, ਲੂਣਾ ਜੀ, ਇਹਨਾਂ ਜਿਹੜੇ ਮੈਂਬਰ ਨੇ ਉਹਨਾਂ ਨੂੰ ਫੋਨ ਕਰਦੇ, ਉਹ ਆਪ ਜਾ ਕੇ ਸਾਡੇ ਜਿਹੜੇ ਪਾਇਲਟ ਨੇ ਗੱਡੀਆਂ ਦੇ, ਉਹਨਾਂ ਨੂੰ ਲਵਾਰਸ ਬੋਡੀ ਜਿਹੜੀ ਹੈ ਉਹਨਾਂ ਨੂੰ ਚੁੱਕ ਕੇ ਵੈਨ ਦੇ ਵਿੱਚ, ਜਿਹੜੀ ਸੰਸਕਾਰ ਵੈਨ ਹੈ ਉਹਦੇ ਵਿੱਚ ਰੱਖਦੇ ਆ, ਉਹਨਾਂ ਨੂੰ ਸ਼ਮਸ਼ਾਨ ਘਾਟ ਦੇ ਵਿੱਚ ਲਿਆ ਕੇ ਅਤੇ ਉਹਨਾਂ ਦੇ ਜੋ ਸੰਸਕਾ ਸੰਸਕਾਰ ਹੁੰਦਾ ਅਤੇ ਕਾਜ ਸਾਹਿਬ ਫਿਰ ਉਹ ਉਹਨਾਂ ਦੇ ਇਹ ਬਾਲਣ ਦਾ ਖਰਚਾ, ਸਮੱਗਰੀ ਦਾ ਖਰਚਾ ਉਹ ਸਾਰੇ ਕਲੱਬ ਮੈਂਬਰਾਂ ਕੋਲੋਂ, ਮਤਲਬ ਜਿਹੜੇ ਮੌਜੂਦ ਮੈਂਬਰ ਹੁੰਦੇ ਜਾਂ ਹੋਰ ਸਾਡੇ ਕ ਕਲੱਬ ਦੇ ਮੈਂਬਰ ਹੁੰਦੇ ਆ, ਉਹਨਾਂ ਕੋਲ ਲੈ ਕੇ ਅਤੇ ਉਹਦਾ ਵਿਧੀ ਵਿਧਾਨਾਂ ਨਾਲ ਪੂਰੇ ਇਹ ਸੰਸਕਾਰ ਕੀਤਾ ਜਾਂਦਾ ਅਤੇ ਪਰਮਾਤਮਾ ਅੱਗੇ ਅਰਦਾਸ ਕੀਤੀ ਜਾਂਦੀ ਹੈ ਕਿ ਪਰਮਾਤਮਾ ਕਰੇ ਇਹਨਾਂ ਦੀ ਆਤਮਾ ਨੂੰ ਸ਼ਾਂਤੀ ਦੇਵੇ ਅਤੇ ਇਹਨਾਂ ਨੂੰ ਮ ਮਤਲਬ ਉਹਨਾਂ ਦੇ ਪਰਿਵਾਰਕ ਮੈਂਬਰਾਂ ਨੂੰ ਇਹਨਾਂ ਬਾਰੇ ਪਤਾ ਲੱਗ ਸਕੇ, ਤਾਂ ਕਿ ਬਾਕੀਆਂ ਆਪਣੀਆਂ ਜਿਹੜੀਆਂ ਰਹਿੰਦੀਆਂ ਰਸਮਾਂ ਉਹ ਆਪਣੇ ਰੀਤੀ ਰਿਵਾਜ਼ਾਂ ਨਾਲ ਕਰ ਸਕਣ। ਸਹਾਰਾ ਕਲੱਬ ਦੇ ਕਿੰਨੇ ਕੁ ਕੰਮ ਕਰਾਈਏ, ਜਿਸ ਤਰ੍ਹਾਂ ਸ- ਸਟੇਸ਼ਨ ਦੇ ਉੱਤੇ ਪਾਣੀ ਦੀਆਂ ਛਬੀਲਾਂ ਚੱਲਦੀਆਂ, ਗਰਮੀਆਂ ਵਿੱਚ ਸਾਰੀਆਂ ਗਰਮੀਆਂ ਚੱਲਦੀਆਂ, ਰੇਲਵੇ ਸਟੇਸ਼ਨ, ਬੱਸ ਸਟੈਂਡ, ਇਸੇ ਸਿਆਲਾਂ ਦੇ ਵਿੱਚ ਚਾਹ ਚੱਲਦੀ ਹੈ, ਰੇਲਵੇ ਸਟੇਸ਼ਨ, ਬੱਸ ਸਟੈਂਡ, ਬਾਬਾ ਲਾਲ ਜੀ ਦੇ ਮੰਦਰ, ਸਿਵਲ ਹਸਪਤਾਲ, ਲੇਬਰ ਚੌਂਕ, ਇਹ ਸਾਰੇ ਕਾਸਾ ਦੇ ਉਪਰਾਲੇ ਚੱਲਦੇ ਨੇ। ਇਹ ਬਹੁਤ ਬਹੁਤ ਧੰਨਵਾਦ ਤੁਹਾਡਾ ਜਿਨ੍ਹਾਂ ਨੇ Parshawan ਚ ਚੈਨਲ ਦਾ, ਜਿਨ੍ਹਾਂ ਨੇ ਇਹ ਮੌਕਾ ਦਿੱਤਾ ਕਿ ਇਹ ਬੋਲੇ। ਸਾਡੇ ਰਿੰਕੂ ਭਾਜੀ ਬਹੁਤ ਹੀ ਸਾਡੇ ਸਤਿਕਾਰਯੋਗ ਨੇ, ਇਹ ਅੱਜ ਦੇ ਨਹੀਂ, ਇਹ ਸਹਾਰਾ ਕਲੱਬ ਤੋਂ ਕਾਫੀ ਸਮੇਂ ਦੇ ਨਾਲ ਜੁੜੇ ਦੇ ਨੇ। ਇਹਨਾਂ ਨੂੰ ਮੈਂ ਕਈ ਵਾਰ ਵੇਖ, ਜਦੋਂ ਮੈਂ ਨਵਾਂ ਨਵਾਂ ਆਉਣਾ ਸ਼ੁਰੂ ਕੀਤਾ, ਇਹ ਵੀ ਇੱਥੇ ਆਉਂਦੇ ਹੁੰਦੇ ਸੀ। ਇਹ ਆਪਣੀ ਭੇਟ ਦਾ ਜਿਹੜੀ ਪਹਿਲੀ ਭੇਟ ਬੋਲਦੇ ਸੀ, ਉਹਦੀ ਮਾਇਆ ਜਿਹੜੀ ਹੈਗੀ ਉਹ ਸਹਾਰਾ ਕਲੱਬ ਨੂੰ ਦਿੰਦੇ ਸੀ। ਮੈਂ ਇਹਨਾਂ ਤੋਂ ਬਹੁਤ ਪ੍ਰਭਾਵਿਤ ਸੀ। ਇਹਨਾਂ ਨੂੰ ਮਾਂ ਮਾਈ ਇਹਨਾਂ ਦੇ ਉੱਤੇ ਇਸ ਤਰ੍ਹਾਂ ਕਿਰਪਾ ਬਣਾ ਕੇ ਰੱਖੇ ਅਤੇ ਇਹਨਾਂ ਦੇ ਕਾਰੋਬਾਰ 'ਚ ਵਿੱਚ ਵਾਧਾ ਪਾਏ। ਧੰਨਵਾਦ।
ਇਹ ਸੀ ਸਹਾਰਾ ਕਲੱਬ ਬਟਾਲਾ, ਤੁਹਾਨੂੰ ਉਹਨਾਂ ਕੰਮ ਗਿਣਾਏ ਨੇ ਜੋ ਕਿ ਲੋੜਵੰਦਾਂ ਵਾਸਤੇ ਹਮੇਸ਼ਾ ਅੱਗੇ ਆਉਂਦੇ ਨੇ। Parshawan ਨਿਊਜ਼ ਵੱਲੋਂ ਇਹਨਾਂ ਦੇ ਇੱਕ ਪੰਛੀ ਝਾਤ ਮਾਰੀ ਗਈ ਹੈ, ਜਿਨ੍ਹਾਂ ਮੈਂਬਰਾਂ ਨੇ ਆਪਣੇ ਵਿਚਾਰ ਸਾਂਝੇ ਕੀਤੇ ਹੈ, ਤੁਸੀਂ ਨੋਟ ਕਰਨਾ ਹੈ। ਹਮੇਸ਼ਾ ਬਟਾਲਾ ਵਾਸੀਆਂ ਨੂੰ ਬੇਨਤੀ ਹੈ, ਅਜਿਹੀਆਂ ਸੰਸਥਾਵਾਂ ਦਾ ਸਾਥ ਦਿਓ ਜਿਹੜੇ ਲੋੜਵੰਦਾਂ ਲਈ ਅੱਗੇ ਆਉਂਦੇ ਹਨ। ਵੇਖਦੇ ਰਹੋ Parshawan ਚੈਨਲ।